ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬਾਲੀਵੁੱਡ ਅਦਾਕਾਰਾ ਤੇ ਭਾਜਪਾ ਦੀ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਬਠਿੰਡਾ ਕੋਰਟ ਨੇ ਸੰਮਣ ਜਾਰੀ ਕਰ ਦਿੱਤੇ ਨੇ। ਇਸ ਮਾਮਲੇ ਦੇ ਵਿੱਚ ਇੱਕ ਪਾਸੇ ਜਿੱਥੇ ਕੰਗਣਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਤੇ ਉੱਥੇ ਹੀ ਦੂਜੇ ਪਾਸੇ ਵੱਖ-ਵੱਖ ਆਗੂ ਇਸ ਤੇ ਆਪਣਾ ਪ੍ਰਤੀਕਰਮ ਨੇ ਜੋ ਸਾਂਝਾ ਕਰ ਰਹੇ ਨੇ। ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ ਕਿਹਾ ਕਿ ਇਨਸਾਨ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਕਈ ਵਾਰ ਬੜਬੋਲੇਪਨ ਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈਂਦਾ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
आपको बॉलीवुड अभिनेत्री और भाजपा सांसद जो कंगना रनौत हैं, उनको लेकर बठिंडा कोर्ट ने सम्मन जारी कर दिया। इससे पहले उन्होंने हाई कोर्ट फिर सुप्रीम कोर्ट में पिटीशन डाली थी एफ I R quash करने के लिए, लेकिन हो नहीं पाई, राहत नहीं मिली। अब बठिंडा कोर्ट की तरफ से सम्मन जारी किया गया क्योंकि एक बुजुर्ग महिला को उन्होंने टिप्पणी की थी।
देखिए, ऐसा है कि ये जुडिशियल प्रोसेस है, let the law take its own course. तो सम्मन जारी किया है, वो पेश होंगी। मेंबर पार्लियामेंट है, भारतीय जनता पार्टी की मेंबर पार्लियामेंट, कानून से कोई ऊपर नहीं है। So let the law should prevail और आके जो है समझ जो जवाब दें, उसके बाद कोर्ट करने कर ले।
लगता है कि ऐसी टिप्पणी करनी चाहिए थी उस समय, वो भी बुजुर्ग महिला को लेकर।
देखिए, इंसान को बोलने से पहले कहते हैं, कहावत है कि सौ बार सोचना चाहिए, तो हर एक व्यक्ति को सोचना।
तो
ਹਮੇਸ਼ਾ ਹੀ ਆਪਣੀ ਆਵਾਜ਼ ਨੂੰ ਲੈ ਕੇ, ਆਪਣੇ ਅ, ਬੜਬੋਲੇਪਨ ਨੂੰ ਲੈ ਕੇ ਵਿਵਾਦਾਂ 'ਚ ਰਹਿੰਦੇ ਨੇ।
ਦੇਖੋ, ਕੋਈ ਵੀ ਵਿਅਕਤੀ ਜਦੋਂ ਜ਼ਿਆਦਾ ਬੜਬੋਲਾਪਨ ਹੋਏਗਾ ਉਹਦੇ 'ਚ, ਫਿਰ ਉਸ ਦਾ ਖਮਿਆਜ਼ਾ ਤਾਂ ਭੁਗਤੇਗਾ।
और अगर बात की जाए तो कल rahulgandhi punjab दौरे पे आए हैं, तो उन्हें कल जो रावी के पार जो गांव थे, जो इंडिया बॉर्डर में ही है, मतलब हिंदुस्तान सीमा में है, वहाँ पर जाने पे रोका गया पुलिस द्वारा। क्या कहना चाहिए?
ਦੇਖੋ, ਐਸਾ ਹੈ ਕਿ ਵੀ ਇਹ ਹੁਣ ਕੀ ਪਰਿਸਥਿਤੀਆਂ ਸੀਗੀਆਂ ਉੱਥੇ, ਕਿ ਵੀ ਪਾਣੀ ਗਹਿਰਾ ਸੀ ਜਾਂ ਉਹਨਾਂ ਨੇ ਕਿਹਾ ਕਿ ਵੀ ਉੱਥੇ ਨਾ ਜਾਓ, ਕਿਉਂਕਿ ਸਿਕਿਉਰਿਟੀ ਦਾ ਆਸਪੈਕਟ ਵੀ ਹੁੰਦਾ।
हाँ।
ਕੱਲ੍ਹ ਨੂੰ ਕੋਈ ਇੰਸੀਡੈਂਟ ਹੋ ਜਾਏ, ਫਿਰ ਵਿਅਕਤੀ ਕਹਿੰਦਾ ਕਿ ਬਈ ਸਿਕਿਉਰਿਟੀ ਤੁਸੀਂ ਰੋਕਿਆ ਕਿਉਂ ਨਹੀਂ ਹੋ, ਤੇ ਜੇ ਰੋਕਿਆ ਤਾਂ ਹੁਣ ਕਹਿੰਦੇ ਕਿ ਕਿਉਂ ਰੋਕਿਆ ਗਿਆ। ਸੋ ਇਹ ਦੋਨੋਂ ਦੋਨੋਂ ਪਕਸ਼ ਹੁੰਦੇ ਹੈਗੇ ਆ। ਉਹ ਵੀ ਲੀਡਰ ਆਫ the opposition ਹੈ, ਉਹਨਾਂ ਨੂੰ ਵੀ
लेकिन वो तो कह रहे हैं कि कहते कि मैं यहाँ सुरक्षित ही नहीं हूँ।
ਉਹਨਾਂ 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 ਨੂੰ ਵੀ ਦੇਖ ਕੇ ਸੋਚ ਕੇ ਡਿਸਾਈਡ ਕਰਨਾ ਚਾਹੀਦਾ। ਰਾਤ ਨੂੰ ਜਾਣ ਦਾ ਤਾਂ ਠੀਕ ਨਹੀਂ ਲੱਗਦਾ, ਦਿਨੇ ਜਾਂਦੇ ਸਮਝ ਆਉਂਦੀ।
सर दिन में थे वो, दोपहर के समय में थे।
ਫਿਰ ਰਾਤ ਹੋ ਗਈ ਸੀ ਨਾ ਕਾਫੀ, ਜਦੋਂ ਪ੍ਰੋਟੈਸਟ ਕਰਦੇ ਫਿਰ ਉਹ ਅਲਾਓ ਕੀਤਾ, ਉਦੋਂ ਰਾਤ ਹੋ ਗਈ, ਫਿਰ ਉਹਦੇ ਬਾਅਦ ਵਿਡਰਾਅ ਕਰ ਲਿਆ ਡਿਸੀਜਨ। ਸੋ ਐਸੀ ਸਥਿਤੀ ਹੈ, ਇਹਦੇ 'ਚ ਦੋਨੋਂ ਪਕਸ਼ ਹੀ ਹੈ।
अच्छा, अगर बात की जाए तो punjab में प्रवासी लोगों को लेकर punjab के लोगों में रोष पाया जा रहा है। होशियारपुर की घटना के बाद जो लगातार ये रोष बढ़ रहा है, कल भी जालंधर में भी प्रोटेस्ट हुआ है और लोग कह रहे हैं कि यहाँ से प्रवासी लोगों को जो भेज दिया जाए क्योंकि जो घटना हुई है वो काफ़ी शर्मसार है।
ਉਹ ਅਨਫੋਰਚੂਨੇਟ ਹੈ ਜੋ ਕੁਝ ਉੱਥੇ ਘਟਨਾ ਘਟੀ ਹੈ। ਦੇਖੋ, ਇਹ ਇੱਕ ਤਰ੍ਹਾਂ ਮੈਂਸਰੀਆ ਹੁੰਦਾ ਕਿਸੇ ਦਾ, ਬੱਚੀ ਦਾ ਕੋਈ ਦੁਸ਼ਕਰਮ ਜਾਂ ਉਹਨੂੰ ਮਾਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਾਰੇ ਸਮਾਜ ਦੇ ਲਈ ਨਹੀਂ ਆਪਾਂ ਉਹਨੂੰ ਮੇਜਰ ਕਰ ਸਕਦੇ ਕਿ ਵੀ ਜਿੰਨੇ ਬਾਹਰੋਂ ਆਏ ਆ, ਉਹ ਸਾਰੇ ਹੀ ਗਲਤ ਹੋ ਗਏ ਆ। ਸੋ ਇਹ ਹੈਗਾ, ਉਹਦੇ ਲਈ ਉਹ ਖਮਿਆਜ਼ਾ ਭੁਗਤੇਗਾ। ਬਾਕੀ ਜਿੱਥੇ ਤੱਕ ਹੈ ਕਿ ਜਿਹੜੇ ਆਪਣਾ ਦੂਸਰੀਆਂ ਸਟੇਟਸ ਤੋਂ ਕੰਮ ਕਰਨ ਆਉਂਦੇ ਆ, ਸਾਡੇ ਬੰਦੇ ਵੀ ਦੂਸਰੇ ਕੰਟਰੀ 'ਚ ਗਏ ਹੋਏ ਆ ਕੰਮ ਕਰਨ ਤੇ ਸੋ ਜਿੱਥੇ ਵੈਕਿਊਮ ਕ੍ਰੀਏਟ ਹੁੰਦਾ, ਉੱਥੇ ਨੈਚੁਰਲ ਹੈ ਕਿ ਵੀ ਉਧਰੋਂ ਦੂਸਰੇ ਪ੍ਰਦੇਸ਼ਾਂ ਦੀ ਲੇਬਰ ਆਉਂਦੀ ਹੈ, ਇਹ ਸਿਸਟਮ ਤਾਂ ਚੱਲਦਾ ਰਹਿੰਦਾ।
congress congress अ, नेता तो कह रहे हैं कि ये पीएम का बोया हुआ बीज है।
ਇਹ ਤਾਂ ਗਲਤ ਐਵੇਂ ਆਖੇਪ ਕਰਨ ਵਾਲੀ ਗੱਲ ਹੈਗੀ ਹੈ, ਕਿਉਂਕਿ ਜਿਹੜੀ ਹੈ ਕਿ ਮਾਈਗ੍ਰੇਸ਼ਨ ਜੋ ਹੈ, ਇਹ ਹੁੰਦੀ ਹੁੰਦੀ ਹੈ। ਜਦੋਂ ਤੁਸੀਂ ਵੈਕਿਊਮ ਕਿਤੇ ਵੀ ਹੋਏਗਾ ਤਾਂ ਲੇਬਰ ਜਿਹੜੀ ਹੈਗੀ ਹੈ, ਹੁਣ ਅੱਜ ਦੇ ਨਹੀਂ, ਜਿਹੜੀ ਪੰਜਾਬ ਦੀ ਲੇਬਰ ਤਾਂ ਲੱਭਦੀ ਨਹੀਂ ਹੈ, ਉਹ ਤਾਂ ਸਾਰੀ ਬਾਹਰ ਚਲੇ ਗਈ ਹੈ ਤੇ ਇੱਥੇ ਜਿਹੜਾ ਹੈਗਾ ਵੈਕਿਊਮ ਹੈ, ਕੌਣ ਕਰੇਗਾ ਕੰਮ? ਉਹ ਫਿਰ ਦੂਸਰੇ ਪ੍ਰਦੇਸ਼ਾਂ ਤੋਂ ਲੋਕ ਆਏ ਕਰਦੇ ਆ।
लगता है कि अगर प्रवासी लोग चले गए तो यहाँ पर पंजाब में फिर कामकाज को भी दिक्कत हो सकती है धंधा।
ਬਿਲਕੁਲ ਹੋਏਗੀ, ਬਿਲਕੁਲ ਹੋਏਗੀ। ਇਸ ਲਈ ਆਪਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖਣੀਆਂ ਪੈਂਦੀ, ਸੋਚਣੀਆਂ ਪੈਂਦੀ।
ਜ਼ਿਕਰਯੋਗ ਹੈ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਕੰਗਣਾ ਰਣੌਤ ਨੇ ਬਜ਼ੁਰਗ ਕਿਸਾਨ ਬੀਬੀ ਦੇ ਬਾਰੇ ਟਿੱਪਣੀ ਕੀਤੀ ਸੀ, ਜਿਸ ਦੀ ਹਰ ਪਾਸੇ ਆਲੋਚਨਾ ਕੀਤੀ ਗਈ। ਇਸ ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਸਤੰਬਰ ਨੂੰ ਹੋਵੇਗੀ। ਸਤਿ ਸ਼੍ਰੀ ਅਕਾਲ ਜੀ, ਗਲੋਬਲ ਪੰਜਾਬ ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬਾਲੀਵੁੱਡ ਅਦਾਕਾਰਾ ਤੇ ਭਾਜਪਾ ਦੀ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਬਠਿੰਡਾ ਕੋਰਟ ਨੇ ਸੰਮਨ ਜਾਰੀ ਕਰ ਦਿੱਤੇ ਨੇ। ਇਸ ਮਾਮਲੇ ਦੇ ਵਿੱਚ ਇੱਕ ਪਾਸੇ ਜਿੱਥੇ ਕੰਗਣਾ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਤੇ ਉੱਥੇ ਹੀ ਦੂਜੇ ਪਾਸੇ ਵੱਖ-ਵੱਖ ਆਗੂ ਇਸ ਤੇ ਆਪਣਾ ਪ੍ਰਤੀਕਰਮ ਨੇ ਜੋ ਸਾਂਝਾ ਕਰ ਰਹੇ ਨੇ। ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ ਕਿਹਾ ਕਿ ਇਨਸਾਨ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਕਈ ਵਾਰ ਬੜਬੋਲੇਪਨ ਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈਂਦਾ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
आपको बॉलीवुड अभिनेत्री और भाजपा सांसद जो कंगना रनौत हैं, उनको लेकर बठिंडा कोर्ट ने सम्मन जारी कर दिया है। इससे पहले उन्होंने हाई कोर्ट फिर सुप्रीम कोर्ट में पिटीशन डाली थी एफ आई आर क्वैश करने के लिए, लेकिन हो नहीं पाई, राहत नहीं मिली। अब बठिंडा कोर्ट की तरफ से सम्मन जारी किया गया है क्योंकि एक अ, बुजुर्ग महिला को उन्होंने टिप्पणी की थी।
देखिए, ऐसा है कि ये जुडिशियल प्रोसेस है, let the law take its own course. तो सम्मन जारी किया है, वो पेश होंगी। मेंबर पार्लियामेंट है, भारतीय जनता पार्टी की मेंबर पार्लियामेंट, कानून से कोई ऊपर नहीं है। So let the law should prevail और आके जो है सम्मन जो जवाब दें, उसके बाद कोर्ट करने कर ले।
लगता है कि ऐसी टिप्पणी करनी चाहिए थी उस समय, वो भी बुजुर्ग महिला को लेकर?
देखिए, इंसान को बोलने से पहले, कहते हैं, कहावत है कि सौ बार सोचना चाहिए, तो हर एक व्यक्ति को सोचना चाहिए।
तो
ਹਮੇਸ਼ਾ ਹੀ ਆਪਣੀ ਆਵਾਜ਼ ਨੂੰ ਲੈ ਕੇ, ਆਪਣੇ ਅ, ਬੜਬੋਲੇਪਨ ਨੂੰ ਲੈ ਕੇ ਵਿਵਾਦਾਂ 'ਚ ਰਹਿੰਦੇ ਨੇ।
ਦੇਖੋ, ਕੋਈ ਵੀ ਵਿਅਕਤੀ ਜਦੋਂ ਜ਼ਿਆਦਾ ਬੜਬੋਲਾਪਨ ਹੋਏਗਾ ਉਹਦੇ 'ਚ, ਫਿਰ ਉਸ ਦਾ ਖਮਿਆਜ਼ਾ ਤਾਂ ਭੁਗਤੇਗਾ।
और अगर बात की जाए तो कल rahulgandhi punjab दौरे पे आए हैं, तो उन्हें कल अ, जो रावी के पार जो गांव थे, जो इंडिया बॉर्डर में ही है, अ, मतलब हिंदुस्तान सीमा में है, वहाँ पर जाने पे रोका गया पुलिस द्वारा, क्या कहना चाहिए?
ਦੇਖੋ, ਐਸਾ ਹੈ ਕਿ ਵੀ ਇਹ ਹੁਣ ਕੀ ਪਰਿਸਥਿਤੀਆਂ ਸੀਗੀਆਂ ਉੱਥੇ, ਕਿ ਵੀ ਪਾਣੀ ਗਹਿਰਾ ਸੀ ਜਾਂ ਉਹਨਾਂ ਨੇ ਕਿਹਾ ਕਿ ਵੀ ਉੱਥੇ ਨਾ ਜਾਓ, ਕਿਉਂਕਿ ਸਿਕਿਉਰਿਟੀ ਦਾ ਆਸਪੈਕਟ ਵੀ ਹੁੰਦਾ।
हम्म,
ਕੱਲ੍ਹ ਨੂੰ ਕੋਈ ਇੰਸੀਡੈਂਟ ਹੋ ਜਾਏ ਤੇ ਫਿਰ ਵਿਅਕਤੀ ਕਹਿੰਦਾ ਕਿ ਬਈ ਸਿਕਿਉਰਿਟੀ ਤੁਸੀਂ ਰੋਕਿਆ ਕਿਉਂ ਨਹੀਂ ਹੋ, ਤੇ ਜੇ ਰੋਕਿਆ ਤਾਂ ਹੁਣ ਕਹਿੰਦੇ ਕਿ ਕਿਉਂ ਰੋਕਿਆ ਗਿਆ। ਸੋ ਇਹ ਦੋਨੋਂ ਦੋਨੋਂ ਪਕਸ਼ ਹੁੰਦੇ ਹੈਗੇ ਆ।
हम्म।
ਉਹ ਵੀ ਲੀਡਰ ਆਫ the opposition ਹੈ, ਉਹਨਾਂ ਨੂੰ ਵੀ
लेकिन वो तो कह रहे हैं कि कहते कि मैं यहाँ सुरक्षित ही नहीं हूँ।
ਉਹਨਾਂ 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 ਨੂੰ ਵੀ ਦੇਖ ਕੇ, ਸੋਚ ਕੇ ਡਿਸਾਈਡ ਕਰਨਾ ਚਾਹੀਦਾ। ਰਾਤ ਨੂੰ ਜਾਣ ਦਾ ਤਾਂ ਠੀਕ ਨਹੀਂ ਲੱਗਦਾ, ਦਿਨੇ ਜਾਂਦੇ ਸਮਝ ਆਉਂਦੀ।
सर, दिन में थे वो, दोपहर के समय में थे।
ਤੇ ਰਾਤ ਹੋ ਗਈ ਸੀ ਨਾ ਕਾਫੀ, ਜਦੋਂ ਪ੍ਰੋਟੈਸਟ ਕਰਦੇ, ਫਿਰ ਉਹ ਅਲਾਓ ਕੀਤਾ, ਉਦੋਂ ਰਾਤ ਹੋ ਗਈ, ਫਿਰ ਉਹਦੇ ਬਾਅਦ ਵਿਡਰਾਅ ਕਰ ਲਿਆ ਡਿਸੀਜਨ। ਸੋ ਐਸੀ ਸਥਿਤੀ ਹੈ, ਇਹਦੇ 'ਚ ਦੋਨੋਂ ਪਕਸ਼ ਹੀ ਹੈ।
अच्छा, अगर बात की जाए तो punjab में प्रवासी लोगों को लेकर punjab के लोगों में रोष पाया जा रहा है। होशियारपुर की घटना के बाद जो लगातार ये अ, रोष बढ़ रहा है, कल भी जालंधर में भी प्रोटेस्ट हुआ है और लोग कह रहे हैं कि यहाँ से प्रवासी लोगों को जो भेज दिया जाए, क्योंकि जो घटना हुई है वो काफ़ी शर्मसार है।
ਉਹ ਅਨਫੋਰਚੂਨੇਟ ਹੈ ਜੋ ਕੁਝ ਉੱਥੇ ਘਟਨਾ ਘਟੀ ਹੈ। ਦੇਖੋ, ਇਹ ਇੱਕ ਤਰ੍ਹਾਂ ਮੈਂਸ ਰੀਆ ਹੁੰਦਾ ਹੈ, ਕਿਸੇ ਦਾ ਬੱਚੀ ਦਾ ਕੋਈ ਦੁਸ਼ਕਰਮ ਜਾਂ ਉਹਨੂੰ ਮਾਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸਾਰੇ ਸਮਾਜ ਦੇ ਲਈ ਨਹੀਂ ਆਪਾਂ ਉਹਨੂੰ ਮੇਜਰ ਕਰ ਸਕਦੇ ਕਿ ਵੀ ਜਿੰਨੇ ਬਾਹਰੋਂ ਆਏ ਆ ਉਹ ਸਾਰੇ ਗਲਤ ਹੋ ਗਏ ਆ। ਸੋ ਇਹ ਹੈਗਾ, ਉਹਦੇ ਲਈ ਉਹ ਖਮਿਆਜ਼ਾ ਭੁਗਤੇਗਾ। ਬਾਕੀ ਜਿੱਥੇ ਤੱਕ ਹੈ ਕਿ ਜਿਹੜੇ ਆਪਣਾ ਦੂਸਰੀਆਂ ਸਟੇਟਸ ਤੋਂ ਕੰਮ ਕਰਨ ਆਉਂਦੇ ਆ, ਸਾਡੇ ਬੰਦੇ ਵੀ ਦੂਸਰੇ ਕੰਟਰੀਜ਼ 'ਚ ਗਏ ਹੋਏ ਆ ਕੰਮ ਕਰਨ, ਤੇ ਸੋ ਜਿੱਥੇ ਵੈਕਿਊਮ ਕ੍ਰੀਏਟ ਹੁੰਦਾ ਉੱਥੇ ਨੈਚੁਰਲ ਹੈ ਕਿ ਵੀ ਉਧਰੋਂ ਦੂਸਰੇ ਪ੍ਰਦੇਸ਼ਾਂ ਦੀ ਲੇਬਰ ਆਉਂਦੀ ਹੈ, ਇਹ ਸਿਸਟਮ ਤਾਂ ਚੱਲਦਾ ਰਹਿੰਦਾ।
congress congress अ, नेता तो कह रहे हैं कि ये पीएम का बोया हुआ बीज है।
ਇਹ ਤਾਂ ਗਲਤ ਐਵੇਂ ਆਖੇਪ ਕਰਨ ਵਾਲੀ ਗੱਲ ਹੈਗੀ ਹੈ, ਕਿਉਂਕਿ ਜਿਹੜੀ ਹੈ ਕਿ ਮਾਈਗ੍ਰੇਸ਼ਨ ਜੋ ਹੈ ਇਹ ਹੁੰਦੀ ਹੁੰਦੀ ਹੈ। ਜਦੋਂ ਤੁਸੀਂ ਵੈਕਿਊਮ ਕਿਤੇ ਵੀ ਹੋਏਗਾ ਤਾਂ ਲੇਬਰ ਜਿਹੜੀ ਹੈਗੀ ਹੈ, ਹੁਣ ਅੱਜ ਦੇ ਨਹੀਂ, ਜਿਹੜੀ punjab ਦੀ ਲੇਬਰ ਤਾਂ ਲੱਭਦੀ ਨਹੀਂ ਹੈ, ਉਹ ਤਾਂ ਸਾਰੀ ਬਾਹਰ ਚਲੇ ਗਈ ਹੈ, ਤੇ ਇੱਥੇ ਜਿਹੜਾ ਹੈਗਾ ਵੈਕਿਊਮ ਹੈ, ਕੌਣ ਕਰੇਗਾ ਕੰਮ? ਉਹ ਫਿਰ ਦੂਸਰੇ ਪ੍ਰਦੇਸ਼ਾਂ ਤੋਂ ਲੋਕ ਆਏ ਕਰਦੇ ਆ।
लगता है कि अगर प्रवासी लोग चले गए तो यहाँ पर punjab में फिर कामकाज को भी दिक्कत हो सकती है सरकार।
ਬਿਲਕੁਲ ਹੋਏਗੀ, ਬਿਲਕੁਲ ਹੋਏਗੀ। ਇਸ ਲਈ ਆਪਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖਣੀਆਂ ਪੈਂਦੀ, ਸੋਚਣੀਆਂ ਪੈਂਦੀ।
ਜ਼ਿਕਰਯੋਗ ਹੈ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਕੰਗਣਾ ਰਣੌਤ ਨੇ ਬਜ਼ੁਰਗ ਕਿਸਾਨ ਬੀਬੀ ਦੇ ਬਾਰੇ ਟਿੱਪਣੀ ਕੀਤੀ ਸੀ, ਜਿਸ ਦੀ ਹਰ ਪਾਸੇ ਆਲੋਚਨਾ ਕੀਤੀ ਗਈ। ਇਸ ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਸਤੰਬਰ ਨੂੰ ਹੋਵੇਗੀ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।